ਆ ਗਿਆ ਪੁੱਤ?
ਹਾਂ ਮਾਂ, ਆ ਗਿਆ। ਜੱਸੀ ਕਿੱਥੇ ਹੈਗੀ?
ਤੈਨੂੰ ਪਤਾ ਤਾਂ ਹੈਗਾ ਪੁੱਤ, ਅੰਦਰੇ ਪਈ ਐ। ਸਾਰਾ ਦਿਨ ਦਵਾਈਆਂ ਨੇ ਸੁਰਤ ਬੰਦਲਾ ਰੱਖੀ ਐ ਵਿਚਾਰੀ ਦੀ।
ਉਹ ਦਵਾਈਆਂ ਕਿਹੜਾ ਅੱਜ ਕੱਲ੍ਹ ਨੋਰਮਲ ਹੁੰਦੀਆਂ ਨੇਗੀਆਂ, ਇਹਨਾਂ 'ਚ ਤਾਂ ਆਪ ਨਸ਼ਾ ਹੁੰਦਾ ਹੈਗਾ, ਤਾਂ ਕਰਕੇ ਬੰਦੇ ਦੀ ਸੁਰਤ ਬਦਲਾਈ ਰੱਖਦੀਆਂ ਨੇਗੀਆਂ।
ਪੁੱਤ, ਮੈਂ ਤੈਨੂੰ ਇੱਕ ਗੱਲ ਕਹਿਣੀ ਸੀ, ਜੇ ਮੰਨੇਗਾ। ਮੈਨੂੰ ਨਾ ਮਿੰਦੋ ਮਿਲੀ ਸੀ ਕੱਲ੍ਹ ਜੈਲੇ ਕੀ, ਉਹਦੀ ਨੂੰਹ ਕੋਲ ਵੀ ਨਿੱਕਾ ਨਿਆਣਾ ਮਸਾਂ ਹੀ ਹੋਇਆ। ਉਹ ਕਹਿੰਦੀ ਵੀ ਆਪਣੀ ਖੇਤਾਂ ਵਾਲੀ ਟਿੱਬੀ 'ਚ ਇੱਕ ਬਾਬਾ ਆਇਆ ਹੋਇਆ, ਉਹਦੀ ਨੂੰਹ ਨੂੰ ਉੱਥੋਂ ਹੀ ਫਾਇਦਾ ਹੋਇਆ। ਨਾਲੇ ਇੱਕ ਗੱਲ ਹੋਰ ਪੁੱਤ, ਉਹਨਾਂ ਨੇ ਮਹੀਨੇ ਹੀ ਚੌਂਕੀ ਭਰੀ ਸੀ, ਮਹੀਨੇ 'ਚ ਹੀ ਫਾਇਦਾ ਹੋ ਗਿਆ। ਹੁਣ ਦੇਖ ਲੈ, ਸੁੱਖ ਨਾਲ ਦੋ ਮੁੰਡੇ ਨੇ।
ਉਹ ਮਾਂ, ਕਹੀ ਜਿਹੀਆਂ ਗੱਲਾਂ ਕਰਦੀ ਹੈਗੀ, ਇਹਨਾਂ ਪਖੰਡੀਆਂ ਕੋਲੇ ਕੀ ਹੈਗਾ? ਇਹ ਤਾਂ ਰੱਬ ਦੀ ਦੇਣ ਹੈਗੀ, ਜਦੋਂ ਰੱਬ ਨੇ ਦੇਣਾ ਉਦੋਂ ਕੁਛ ਮਿਲੂਗਾ।
ਤੈਨੂੰ ਨਹੀਂ ਪਤਾ ਪੁੱਤ, ਤੂੰ ਤਾਂ ਹਾਲੇ ਨਿਆਣਾ ਹੈ। ਨਾਲੇ ਬਥੇਰਾ ਟਾਈਮ ਹੋ ਗਿਆ ਉਹਨੂੰ ਦਵਾਈਆਂ ਖਾਂਦੀ ਨੂੰ। ਹੁਣ ਤਾਂ ਇੱਕ ਵਾਰੀ ਆਪਾਂ ਬਾਬੇ ਦੀਆਂ ਚੌਂਕੀਆਂ ਭਰ ਕੇ ਦੇਖਣੀਆਂ ਨੇ। ਮੈਨੂੰ ਪੂਰਾ ਯਕੀਨ ਹੈ ਬਾਬਾ ਆਪਣੇ ਤੇ ਵੀ ਜ਼ਰੂਰ ਕਿਰਪਾ ਕਰੂ।
ਉਹ ਮਾਂ, ਜਦੋਂ ਦਵਾਈਆਂ ਨੇ ਨਹੀਂ ਕੰਮ ਕਰਿਆ ਹੈਗਾ, ਹੁਣ ਭਲਾਂ ਦੀ ਭਭੂਤੀ ਕੀ ਕੰਮ ਕਰੂਗੀ? ਤੂੰ ਵੀ ਮਾਂ ਊਈਂ ਮਰੀ ਜਾਨੀ ਹੈਗੀ।
ਪੁੱਤ, ਆ ਬੰਨੇ ਤੇਰੇ ਮੂਹਰੇ ਹੱਥ, ਇੱਕ ਵਾਰ ਤਾਂ ਮੈਨੂੰ ਜੱਸੀ ਨੂੰ ਬਾਬੇ ਕੋਲ ਲਿਜਾ ਕੇ ਜ਼ਰੂਰ ਦੇਖਣ ਦੇ। ਨਾਲੇ ਕਿੰਨਾ ਕੁ ਚਿਰ ਜਵਾਕੜੀ ਦਵਾਈਆਂ ਖਾਈ ਜਾਊਗੀ, ਨਾਲੇ ਉਹਦੀ ਦੇਹ ਤੋਂ ਖੇਹ ਹੋਈ ਜਾਂਦੀ ਹੈ।
ਉਹ ਮਾਂ, ਤੂੰ ਤਾਂ ਜਮੀ ਨਹੀਂ ਸੁਣਦੀ ਹੈਗੀ, ਘੰਟਾ ਹੋ ਗਿਆ ਮੈਨੂੰ ਤੇਰੇ ਨਾਲ ਮੱਥਾ ਮਾਰਦੇ ਨੂੰ।
ਪੁੱਤ ਬਣ ਕੇ ਐ ਨਾ ਕਰ ਬੰਟੀ, ਇੱਕ ਵਾਰ ਤਾਂ ਮੈਂ ਜੱਸੀ ਨੂੰ ਜ਼ਰੂਰ ਲੈ ਕੇ ਜਾਊਂਗੀ ਬਾਬੇ ਕੋਲੇ। ਨਾਲੇ ਮੇਰਾ ਵੀ ਜੀ ਕਰਦਾ ਪੁੱਤ ਦਾ ਮੂੰਹ ਦੇਖਣ ਨੂੰ।
ਮਾਂ, ਤੂੰ ਵੀ ਬਾਹਲੀ ਹਿੰਡਣ ਹੈਗੀ, ਹਟਦੀ ਨਹੀਂ ਹੈਗੀ ਫਿਰ ਅੜੀਆਂ ਪਕਾਏ ਬਿਨਾਂ।
ਵੀ ਮੈਂ ਤੁਹਾਡੇ ਪਿੱਛੇ ਹੀ ਮੱਥਾ ਮਾਰਦੀ ਆ, ਨਾਲੇ ਕਿਹਨੂੰ ਨਹੀਂ ਹੁੰਦਾ ਆਪਣੇ ਜਵਾਕਾਂ ਦਾ? ਬਥੇਰੀਆਂ ਦਵਾਈਆਂ ਖਵਾਤੀਆਂ ਬਹੂ ਨੂੰ, ਮੈਂ ਤਾਂ ਅੱਧੀ ਆਈ ਮਰਜ਼ੀ ਕਰੂੰ।
ਉਹ ਪਰ ਮਾਂ।
ਪਰ ਪੁਰ ਕੁਛ ਨਹੀਂ, ਬਥੇਰਾ ਚਿਰ ਹੋ ਗਿਆ ਮੈਨੂੰ ਤੇਰੇ ਮੂੰਹ ਵੱਲ ਦੇਖਦੀ ਨੂੰ। ਉਹਨੂੰ ਕਹਿ ਦੀ ਨਾਲੇ ਸਵੇਰੇ ਮੇਰੇ ਨਾਲ ਤਿਆਰ ਹੋ ਜੂਗੀ।
ਕਿਵੇਂ ਜੱਸੀ, ਪੈ ਗਈ ਤੂੰ?
ਤੁਹਾਨੂੰ ਪਤਾ ਹੀ ਹੈ, ਦਵਾਈਆਂ ਨੇ ਸੂਰਤ ਬਦਲਾ ਰੱਖੀ ਹੈ, ਪਤਾ ਨਹੀਂ ਕਦੋਂ ਖਹਿੜਾ ਛੁੱਟੂ।
ਕੋਈ ਨਾ ਜੱਸੀ, ਰੱਬ ਆਪਣੀ ਵੀ ਕਦੇ ਸੁਣੂਗਾ।
ਕੀ ਪਤਾ ਕਦੋਂ ਸੁਣੂ ਰੱਬ, ਹਜੇ ਤੱਕ ਤਾਂ ਸੁਣੀ ਨਹੀਂ।
ਉਹ ਨਾਲੇ ਹਾਂ ਸੱਚ, ਕੱਲ ਨੂੰ ਬੇਬੇ ਨਾਲ ਵਗ ਜੀ, ਉਹ ਇੱਕ ਸਾਧ ਕੋਲੇ ਲਿਜਾਣ ਨੂੰ ਕਹਿੰਦੀ ਸੀ ਤੈਨੂੰ।
ਮੈਂ ਕੀ ਕਰਾਂਗੀ ਸਾਧ ਕੋਲ ਜਾ ਕੇ? ਪਹਿਲੇ ਹੀ ਦਵਾਈਆਂ ਨੇ ਜਾਨ ਲੈ ਰੱਖੀ ਹੈ, ਹੁਣ ਸਾਧਾਂ ਕੋਲ ਵੀ ਮੱਥੇ ਰਗੜਨੇ ਪੈਣਗੇ ਮੈਨੂੰ।
ਯਾਰ ਮੈਂ ਕੀ ਕਰਾਂ, ਮੈਂ ਤਾਂ ਆਪ ਬੇਬੇ ਨੂੰ ਬਥੇਰਾ ਸਮਝਾਇਆ ਸੀਗਾ ਵੀ ਕੀ ਕਰੂਗੀ ਜਾ ਕੇ ਜੱਸੀ, ਜਦੋਂ ਰੱਬ ਨੇ ਚਾਹਿਆ ਆਪ ਹੀ ਫਾਇਦਾ ਹੋ ਜਾਊਗਾ, ਪਰ ਬੇਬੇ ਮੰਨਦੀ ਓ ਨਹੀਂ ਹੈਗੀ। ਤੂੰ ਐਂ ਕਰੀਂ ਜੱਸੀ, ਸਵੇਰੇ ਵਗ ਜੀ ਬੇਬੇ ਨਾਲ, ਨਹੀਂ ਐਵੇਂ ਵਾਧੂ ਦਾ ਕਲੇਸ਼ ਛਿੜੂਗਾ।
ਹਾਏ ਰੱਬਾ, ਕਿੰਨੇ ਕੁ ਬਦਲੇ ਲਏਗਾ ਮੇਰੇ ਤੋਂ।
ਚੱਲ ਜੱਸੀ, ਤੂੰ ਐਂ ਕਰ, ਆਰਾਮ ਕਰ ਲੈ, ਮੈਂ ਵੀ ਫਰੈਸ਼ ਹੋ ਕੇ ਆਉਣਾਗਾ।
ਚੰਗਾ।
ਚੱਲ ਠੀਕ ਹੈ ਜੱਸੀ, ਮੈਂ ਚੱਲਦਾ ਫਿਰ, ਤੂੰ ਵਗ ਜੀ ਬੇਬੇ ਨਾਲ, ਠੀਕ ਹੈ?
ਠੀਕ ਹੈ ਜੀ।
ਕਿੱਧਰ ਖਿੱਚੀ ਸਿੰਦਰੇ ਤਿਆਰੀ ਤੜਕੀ ਤੜਕੀ?
ਬੇ ਕਿਉਂ ਤੜਕੇ ਤੜਕੇ ਟੋਕਦਾ ਹੁੰਨਾ? ਸੌ ਕੰਮ ਧੰਦੇ ਜਾਂਦਾ ਬੰਦਾ।
ਓਏ ਮੈਂ ਤਾਂ ਊਂ ਪੁੱਛਦਾ, ਕਿਉਂ ਆਇਆ ਭੱਜ ਕੇ ਪੈਣੀ ਆ?
ਚੱਲ ਆ ਜਾ ਪੁੱਤ, ਇਹ ਤਾਂ ਹੀ ਬੋਲੀ ਜਾਊ।
ਹਾਏ ਓਏ ਰੱਬਾ, ਮੇਰੇ ਪਤਾ ਨਹੀਂ ਕਿੱਥੋਂ ਮੱਥੇ ਮਾਰਤੀ, 25 ਸਾਲ ਹੋ ਗਏ, ਕਦੇ ਨਾ ਪਿਆਰ ਨਾਲ ਬੋਲੀ ਇਹ।
ਜੈ ਹੋਵੇ ਜੈ ਹੋਵੇ ਬਾਬਾ ਜੁੱਲੀ ਚੱਕ ਦੀ ਜੈ, ਜੈ ਹੋਵੇ ਜੈ ਹੋਵੇ ਬਾਬਾ ਜੁੱਲੀ ਚੱਕ ਦੀ ਜੈ, ਜੈ ਹੋਵੇ ਜੈ ਹੋਵੇ ਬਾਬਾ ਜੁੱਲੀ ਚੱਕ ਦੀ ਜੈ ਹੋਵੇ, ਜੈ ਹੋਵੇ ਜੈ ਹੋਵੇ ਬਾਬਾ ਜੁੱਲੀ ਚੱਕ ਦੀ।
ਕੀ ਗੱਲ ਭਗਤਾ, ਅੱਜ ਕੱਲ੍ਹ ਸੰਗਤਾਂ ਘੱਟ ਹੀ ਆ ਰਹੀਆਂ ਨੇ, ਨਾਲੇ ਖਾਲੀ ਹੱਥ ਆ ਰਹੀਆਂ ਨੇ।
ਪਤਾ ਨਹੀਂ ਕੀ ਗੱਲ ਬਾਬਾ ਜੀ। ਬਾਬਾ ਜੀ ਸੈੱਟ ਹੋ ਜੀ, ਦੋ ਬੀਬੀ ਆ ਰਹੀਆਂ ਨੇ।
ਹੋਵੇ ਜੈ ਹੋਵੇ ਬਾਬਾ ਦੀ ਜੈ, ਜੈ ਹੋਵੇ ਜੈ ਹੋਵੇ ਜੈ ਜੈ ਹੋਵੇ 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 ਜੈ ਹੋ।
ਭਗਤਾ।
ਹਾਂਜੀ।
ਆ ਤਾਂ ਮੈਨੂੰ ਨਵੀਂ ਵਿਆਹੀ ਲੱਗਦੀ ਹੈ, ਮੈਨੂੰ ਲੱਗਦਾ ਬੱਚਾ ਨਹੀਂ ਹੁੰਦਾ ਤਾਂ ਹੀ ਆਏ ਨੇ।
ਸਹੀ ਗੱਲ ਆ ਬਾਬਾ ਜੀ।
ਹਾਂ ਬੱਚਾ, ਕੁੱਖ ਸੁਣਨੀ ਐ?
ਬਾਬਾ ਜੀ, ਤੁਸੀਂ ਤਾਂ ਧੰਨ ਹੋ।
ਕਿਉਂ ਮੰਨ ਗਏ ਬੱਚਾ? ਚੱਕੋ ਭਗਤੋ।
ਜੈ ਹੋਵੇ ਜੈ ਹੋਵੇ ਬਾਬਾ ਜੁੱਲੀ ਚੱਕ ਦੀ ਜੈ, ਜੈ ਹੋਵੇ ਜੈ ਹੋਵੇ ਬਾਬਾ ਜੁੱਲੀ ਚੱਕ ਦੀ ਜੈ ਹੋਵੇ, ਜੈ ਹੋਵੇ ਜੈ ਹੋਵੇ ਬਾਬਾ ਜੁੱਲੀ ਚੱਕ ਦੀ ਜੈ, ਜੈ ਹੋਵੇ ਜੈ ਹੋਵੇ ਬਾਬਾ ਜੁੱਲੀ ਜੈ ਹੋਵੇ ਬਾਬਾ ਜੁੱਲੀ ਚੱਕ ਦੀ ਜੈ, ਜੈ ਹੋਵੇ ਜੈ ਹੋਵੇ।
ਬਾਬਾ ਜੀ, 5 ਸਾਲ ਹੋ ਗਏ ਇਹਨਾਂ ਦੇ ਵਿਆਹ ਨੂੰ, ਹਾਲੇ ਤੱਕ ਕੋਈ ਨਿੱਕਾ ਨਿਆਣਾ ਨਹੀਂ ਹੋਇਆ। ਬਥੇਰੇ ਡਾਕਟਰਾਂ ਦੇ ਧੱਕੇ ਖਾ ਲਏ, ਕੋਈ ਗੱਲ ਰਾਹ ਨਹੀਂ ਪਈ। ਅਸੀਂ ਤਾਂ ਥੱਕ ਗਏ ਬਾਬਾ ਜੀ, ਹੁਣ ਤਾਂ ਬਸ ਤੁਹਾਡੇ ਚਰਨੀ ਆਏ ਆ, ਤੁਸੀਂ ਕਰੋ ਕਿਰਪਾ।
ਕੋਈ ਨਾ ਬੀਬਾ, ਤੁਸੀਂ ਫਿਕਰ ਨਾ ਕਰੋ, ਤੁਸੀਂ ਉਹਨੂੰ ਬਾਬੇ ਦੇ ਚਰਨੀ ਆਏ ਹੋ, ਤੁਹਾਡਾ ਭਲਾ ਜ਼ਰੂਰ ਹੋਊਗਾ। ਨਾਲੇ ਇੰਨਾ ਟਾਈਮ ਡਾਕਟਰਾਂ ਦੇ ਕਿਉਂ ਗਾਲਿਆ? ਇਹਨੂੰ ਕੋਈ ਬਿਮਾਰੀ ਨਹੀਂ ਹੈਗੀ, ਇਹਦੇ ਤਾਂ ਇੱਕ ਭੂਤ ਰਸ ਆਇਆਗਾ।
ਫਿਰ ਤਾਂ ਬਾਬਾ ਜੀ ਤੁਸੀਂ ਕਰੋ ਕਿਰਪਾ, ਇਹ ਤਾਂ ਸਾਰਾ ਦਿਨ ਬੈੱਡ ਤੇ ਪਈ ਰਹਿੰਦੀ ਆ, ਇਹ ਤਾਂ ਬੈੱਡ ਤੋਂ ਨਹੀਂ ਉੱਠਦੀ।
ਉਹ ਬੀਬਾ, ਇਹ ਕੰਮ ਕਿੱਥੋਂ ਕਰੂਗੀ? ਉਹ ਇਹਨੂੰ ਕੰਮ ਹੀ ਨਹੀਂ ਕਰਨ ਦਿੰਦੀ ਹੈਗੀ। ਤੁਹਾਡਾ ਘਰ ਤਬਾਹ ਕਰਨ ਆਈ ਆ ਉਹ, ਤਬਾਹ।
ਬਾਬਾ ਜੀ, ਆ ਕੀ ਕਹਿ ਰਹੇ ਹੋ ਤੁਸੀਂ? ਡਾਕਟਰ ਤਾਂ ਕਹਿੰਦੇ ਮੈਡੀਕਲ ਪ੍ਰੋਬਲਮ ਹੈ।
ਉਹ ਬੀਬਾ, ਜੇ ਡਾਕਟਰਾਂ ਤੇ ਇੰਨਾ ਯਕੀਨ ਹੈ ਫਿਰ ਸਾਡੇ ਕੋਲ ਕੀ ਲੈਣ ਆਏ ਹੋਗੇ? ਉਹਨਾਂ ਕੋਲ ਹੀ ਵਗ ਜਾਓ। ਨਾਲੇ 5 ਸਾਲ ਹੋ ਗਏ ਤੁਹਾਨੂੰ ਫਿਰਦਿਆਂ ਨੂੰ, ਉਹਨਾਂ ਕੋਲੇ ਵਗ ਜਾਓ, ਖੜਾ ਲਓ ਜਵਾਕ।
ਨਹੀਂ ਬਾਬਾ ਜੀ, ਤੁਸੀਂ ਇਹਦੀਆਂ ਗੱਲਾਂ ਨਾ ਸੁਣੋ, ਇਹ ਤਾਂ ਨਿਆਣੀ ਆ, ਤੁਸੀਂ ਸਾਡਾ ਭਲਾ ਕਰੋ। ਨਾਲੇ ਗੱਲ ਸੁਣਨਾ ਨਹੀਂ ਤੇ ਤੂੰ ਚੁੱਪ ਕਰਕੇ ਨਹੀਂ ਬੈਠਾ ਜਾਂਦਾ। ਨਾਲੇ ਪਹਿਲਾਂ ਕੀ ਲੈ ਲਿਆ ਡਾਕਟਰ ਤੋਂ? ਕਿੰਨਾ ਚਿਰ ਹੋ ਗਿਆ ਮੈਨੂੰ ਬੰਟੀ ਨੂੰ ਕਹਿੰਦੇ ਨੂੰ ਵੀ ਇਹਨੂੰ ਡਾਕਟਰਾਂ ਦੇ ਨਾ ਧੱਕੇ ਖਵਾ, ਇਹਨੂੰ ਕੋਈ ਕਸਰ ਆ।
ਕੋਈ ਨਾ ਬੀਬਾ, ਇਹਦੇ ਵਿੱਚ ਇਹਦਾ ਕੋਈ ਕਸੂਰ ਨਹੀਂ ਹੈਗਾ, ਇਹ ਆਪ ਨਹੀਂ ਕਰ ਰਹੀ, ਇਹ ਤਾਂ ਪ੍ਰੇਤ ਆਤਮਾ ਕਰਾ ਰਹੀ ਹੈ। ਹੁਣ ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ, ਤੁਸੀਂ ਬਾਬਿਆਂ ਦੇ ਚਰਨਾਂ 'ਚ ਆ ਗਏ, ਫਿਕਰ ਨਾ ਕਰੋ, ਤੁਹਾਡਾ ਇਲਾਜ ਜਲਦੀ ਤੋਂ ਜਲਦੀ ਕਰਾਂਗੇ। ਤੁਹਾਨੂੰ ਹਰ ਹਫ਼ਤੇ ਇੱਥੇ ਚੌਂਕੀ ਭਰਨੀ ਪਊਗੀ ਤੇ ਬੀਬਾ ਨੂੰ ਇੱਥੇ ਝਾੜੂ ਲਾਉਣਾ ਪਊਗਾ। ਜਿੰਨੀ ਸੇਵਾ ਤੁਸੀਂ ਇੱਥੇ ਕਰੋਗੇ ਉਨੀ ਛੇਤੀ ਤੁਹਾਨੂੰ ਫਲ ਮਿਲੂਗਾ। ਚੱਕੋ ਭਗਤੋ।
ਜੈ ਹੋਵੇ ਜੈ ਹੋਵੇ ਬਾਬਾ ਜੁੱਲੀ ਚੱਕ ਦੀ ਜੈ।
ਹਾਂ ਹਾਂ ਬਾਬਾ ਜੀ, ਜਿਵੇਂ ਤੁਸੀਂ ਕਹੋਗੇ ਅਸੀਂ ਉਵੇਂ ਹੀ ਕਰਾਂਗੇ, ਬਸ ਮੇਰੀ ਨੂੰਹ ਠੀਕ ਹੋਣੀ ਚਾਹੀਦੀ ਹੈ।
ਲੈ ਬੱਚਾ, ਆਹ ਭੂਤੀ ਹੈ ਤੇ ਆਹ ਜਾਲਾ ਹੈ। ਭੂਤੀ 2 ਟਾਈਮ ਲੈਣੀ ਹੈ ਤੇ ਇਹ ਜਾਲਾ ਹੈ, ਇਹਦਾ ਘਰ 'ਚ ਛਿੱਟਾ ਦੇਣਾ ਹੈਗਾ। ਨਾਲੇ ਚੌਂਕੀਆਂ ਭਰਦੇ ਰਿਹਾ ਕਰੋ, ਮੁੰਡਾ ਇੱਕ ਨਹੀਂ ਮੁੰਡੇ ਦੋ ਦੋ ਹੋਣਗੇ। ਭਗਤਾ, ਬੱਚੇ ਦੇ ਉਹਨੂੰ ਲੋੜ ਆ, ਇਹਨੂੰ ਨਹੀਂ।
ਹਾਂ ਬਾਬਾ ਜੀ। ਗਲਤੀ ਹੋ ਗਈ ਬਾਬਾ ਜੀ।
ਧਿਆਨ ਰੱਖਿਆ ਕਰੋ।
ਠੀਕ ਹੈ ਬਾਬਾ ਜੀ।
ਬਾਬਾ ਜੀ, ਤੁਸੀਂ ਤਾਂ ਸਾਡਾ ਮਨ ਖੁਸ਼ ਕਰਤਾ, ਬਸ ਅੱਜ ਤੋਂ ਜਿਵੇਂ ਤੁਸੀਂ ਕਹੋਗੇ ਅਸੀਂ ਤਾਂ ਉਵੇਂ ਹੀ ਕਰਾਂਗੇ। ਚੱਲ ਚੰਗਾ ਬਾਬਾ ਜੀ।
ਚੱਕੋ ਭਗਤੋ।
ਜੈ ਹੋਵੇ ਜੈ ਹੋਵੇ ਬਾਬਾ ਜੁੱਲੀ ਚੱਕ ਦੀ ਜੈ। ਜੈ ਹੋਵੇ ਜੈ ਹੋਵੇ ਬਾਬਾ ਜੁੱਲੀ ਚੱਕ ਦੀ ਜੈ। ਜੈ ਹੋਵੇ ਜੈ ਹੋਵੇ ਬਾਬਾ ਜੁੱਲੀ ਚੱਕ ਦੀ ਜੈ। ਜੈ ਹੋਵੇ।
ਜੱਸੀ, ਕੀ ਕਹਿੰਦਾ ਫਿਰ ਬਾਬਾ? ਗਏ ਸੀ ਅੱਜ ਬਾਬੇ ਕੋਲੇ?
ਗਏ ਤਾਂ ਸੀ ਬਾਬੇ ਕੋਲ, ਉਹਨੇ ਤਾਂ ਹੋਰ ਹੀ ਵਹਿਮ ਪਾਤਾ, ਕਹਿੰਦੇ ਕੁਛ ਕਰਾਇਆ ਹੋਇਆ ਤਾਂ ਕਰਕੇ ਕੋਈ ਫਾਇਦਾ ਨਹੀਂ ਹੋ ਰਿਹਾ।
ਅੱਛਾ, ਹੋਰ ਕੀ ਕਹਿੰਦਾ ਬਾਬਾ ਫਿਰ?
ਉਹ ਕਹਿੰਦੇ ਚਿੰਤਾ ਨਾ ਕਰੋ, ਤੁਹਾਡਾ ਮੈਂ 100% ਹੱਲ ਕਰੂੰ। ਨਾਲੇ ਕਹਿੰਦਾ ਮੇਰੇ ਕੋਲ ਆਉਣਾ ਪੈਣਾ ਹੈ। ਮੈਨੂੰ ਨਾ ਡਰ ਜਿਹਾ ਲੱਗ ਰਿਹਾ।
ਉਹ ਚੱਲ ਤੂੰ ਐਂ ਕਰੀ, ਬੇਬੇ ਨਾਲ ਵਗ ਜਿਆ ਕਰੀ, ਨਹੀਂ ਐਵੇਂ ਵਾਧੂ ਦਾ ਕਲੇਸ਼ ਕਰੂਗੀ। ਨਾਲੇ ਬੇਬੇ ਕਿਹੜਾ ਸਮਝਦੀ ਐ ਸਮਝਾਈ ਫਿਰ।
ਬਾਬਾ ਕਹਿੰਦਾ ਝਾੜੂ ਲਾ ਕੇ ਜਾਈ। ਝਾੜੂ ਉਹ ਵੀ ਮੈਂ ਲਾਵਾਂ? ਘਰ ਤਾਂ ਮਸਾਂ ਲਾਉਂਦੀ ਆ ਮੈਂ।
ਉਹ ਚੱਲ ਜੱਸੀ, ਤੂੰ ਵਗ ਜਿਆ ਕਰੀ, ਲਾਇਆ ਕਰੀ ਡੇਰੇ 'ਚ ਝਾੜੂ। ਨਾਲੇ ਜੇ ਵਕਤ ਪੈ ਜੇ ਫਿਰ ਤਾਂ ਸਾਰਾ ਕੁਝ ਹੀ ਕਰਨਾ ਪੈਂਦਾ ਹੈਗਾ।
ਤੁਸੀਂ ਮੰਮੀ ਜੀ ਨੂੰ ਸਮਝਾ ਕੇ ਦੇਖ ਲਓ, ਕੀ ਪਤਾ ਤੁਹਾਡੇ ਕਹਿਣ ਤੇ ਸਮਝ ਜਾਣ।
ਜੱਸੀ, ਤੈਨੂੰ ਕਿਹਾ ਤਾਂ ਹੈਗਾ, ਉਹ ਕਿੱਥੇ ਮੰਨਦੀ ਐ? ਜੇ ਕਹਾਂਗੇ ਉਹ ਤਾਂ ਉਲਟਾ ਹੀ ਪਊਗੀ।
ਜੱਸੀ ਪੁੱਤ, ਲੈ ਫੜ ਪਾਣੀ ਪੀ ਲੈ ਭਬੂਤੀ ਵਾਲਾ। ਨਾਲੇ ਪੁੱਤ ਤੂੰ ਆਪ ਟਾਈਮ ਨਾਲ ਯਾਦ ਕਰਕੇ ਲੈ ਲਿਆ ਕਰ, ਰਸੋਈ 'ਚ ਪਈ ਆ ਡੱਬੀ ਭਬੂਤੀ ਵਾਲੀ।
ਠੀਕ ਹੈ ਜੀ।
ਉਹ ਮਾਂ, ਆ ਕੀ ਕਰੀ ਜਾਂਦੀ ਆ ਤੂੰ? ਐਵੇਂ ਕਿਹੜੇ ਵਹਿਮਾਂ ਭਰਮਾਂ ਚ ਪੈ ਗਏ ਤੁਸੀਂ?
ਚੰਗਾ ਨਹੀਂ ਲਿਜਾਂਦੀ, ਜਿੱਥੇ ਲੈ ਕੇ ਜਾਣਾ ਹੋਏ ਆਪੇ ਲੈ ਜੀ। ਮੈਂ ਕਿਹੜਾ ਤੁਹਾਡੀ ਕੁਛ ਲੱਗਦੀ ਆ? ਨਾਲੇ ਇਹਨੂੰ ਪੁੱਛ ਕੇ ਦੇਖ ਲੈ, ਬਾਬੇ ਨੇ ਕਿੰਨੀਆਂ ਗੱਲਾਂ ਸੱਚ ਦੱਸੀਆਂ ਨੇ। ਨਾਲੇ ਇਹਨੂੰ ਕੋਈ ਬਿਮਾਰੀ ਬਮੂਰੀ ਨਹੀਂ ਹੈਗੀ, ਇਹਨੂੰ ਤਾਂ ਕਿਸੇ ਨੇ ਕਰਾਇਆ ਹੋਇਆ ਕੁਛ।
ਪਰ ਮੰਮੀ, ਮੈਨੂੰ ਉੱਥੇ ਜਾਣਾ ਬਹੁਤ ਔਖਾ ਲੱਗਦਾ ਹੈ।
ਨਹੀਂ ਨਹੀਂ ਜਾਣਾ ਨਾ ਜਾ, ਮੈਂ ਕੀ ਲੈਣਾ ਤੇਰੇ ਜਵਾਕਾਂ ਤੋਂ, ਖਾਈ ਜਾ ਧੱਕੇ। ਮੈਂ ਤਾਂ ਉਹੀ ਬਾਹਰ ਚ ਬੂਹੀਏ ਤੜਾਉਂਦੀ ਫਿਰਦੀ ਆ। ਕੰਜਰਾਂ ਨੇ ਮੇਰਾ ਲਹੂ ਪੀ ਰੱਖਿਆ, ਕੋਈ ਨਹੀਂ ਸੁਣਦਾ ਮੇਰੀ।
ਉਹ ਕੀ ਹੋ ਗਿਆ?
ਵੇ ਕੀ ਦੱਸਾਂ ਤੈਨੂੰ, ਕਿਹੜਾ ਪਤਾ ਨਹੀਂ।
ਉਹ ਜੇ ਕੋਈ ਗੱਲ ਦੱਸੇਂਗੀ ਫੇਰ ਹੀ ਆ, ਮੈਨੂੰ ਕੁਝ ਦੱਸ ਤਾਂ ਦੇ ਕੀ ਹੋ ਰਿਹਾ ਤੈਨੂੰ।
ਕੀ ਦੱਸਾਂ ਤੈਨੂੰ, ਉਹ ਜਵਾਕ ਜੇ ਆਪਣੀ ਮਰਜ਼ੀ ਕਰਦੇ ਨੇ ਨਾ, ਕੱਲ ਦੇ ਜੰਮੇ ਨੂੰ ਜ਼ਿਆਦਾ ਪਤਾ ਵੀ ਕੀ ਚੰਗਾ ਕੀ ਮਾੜਾ। ਉਹ ਜੈਲੇ ਕੀ ਮਿੰਦੋ ਨੇ ਦੱਸ ਪਾਈ ਸੀ ਮੈਨੂੰ, ਕਹਿੰਦੀ ਸਵਾ ਮਹੀਨੇ ਚੌਂਕੀਆਂ ਭਰਨੀਆਂ ਨੇ। ਨਾਲੇ ਬਹੂ ਜੀ ਨੂੰ ਸਾਰੀਆਂ ਸੱਚੀਆਂ ਗੱਲਾਂ ਦੱਸੀਆਂ, ਜਵਾਕ ਜੀ ਕਿੱਥੇ ਮੰਨਦੇ ਨੇ ਮੇਰੀ।
ਉਹ ਲੈ ਮਾਂ, ਤੇਰੀ ਕਿਹੜੀ ਗੱਲ ਨਹੀਂ ਮੰਨੀ ਹੈਗੀ?
ਬੇ ਤੂੰ ਰਹਿਣ ਦੇ, ਰਹਿਣ ਦੇ ਮੰਨਣ ਵਾਲਾ।
ਤੇਰੀ ਹਰ ਗੱਲ ਮੰਨਦੇ ਆਂਗੇ, ਐਵੇਂ ਕਲੇਸ਼ ਪਾਈ ਜਾਂਦੀ ਹੈਗੀ ਤੂੰ ਤਾਂ।
ਜਾਣਦੀ ਆ ਮੈਂ ਤੈਨੂੰ ਵੱਡੀ ਮੰਨਣ ਵਾਲੇ ਨੂੰ।
ਉਹ ਇਹ ਤਾਂ ਮੇਰੀ ਨਹੀਂ ਮੰਨਦੀ, 25 ਸਾਲ ਹੋ ਗਏ ਵਿਆਹ ਹੋਏ ਨੂੰ, ਤੇਰੀ ਕਿੱਥੋਂ ਮੰਨੂ? ਇਹ ਤਾਂ ਆਪਦੀ ਅੜੀ ਕਰਦੀ ਹੈਗੀ।
ਓਏ ਹੋਰ ਬਾਪੂ, ਇਹਨੂੰ ਇਹੀ ਗੱਲ ਤਾਂ ਸਮਝਾਉਣਾਂਗੇ, ਪਰ ਇਹ ਕਿੱਥੇ ਸਮਝਦੀ ਹੈਗੀ।
ਵੇ ਮੈਂ ਕੀ ਕਹਿੰਨੀ ਆ ਤੁਹਾਨੂੰ, ਮੈਂ ਤਾਂ ਖਹਿੜਾ ਹੀ ਛੱਡਤਾ, ਜਿਹੜਾ ਕੁਝ ਕਰਨਾ ਉਹੀ ਕਰ ਲੋ।
ਉਹ ਮਾਤਾ, ਨਾਰਾਜ਼ ਕਿਉਂ ਹੁੰਨੀ ਹੈਗੀ? ਐਂ ਤਾਂ ਮੈਨੂੰ ਵੀ ਪਤਾ ਹੈਗਾ ਤੂੰ ਸਾਡੇ ਮਾਰੀ ਉਹ ਫਿਰਦੀ ਹੈਗੀ। ਮੈਂ ਤਾਂ ਐਂ ਸੋਚਦਾ ਸੀਗਾ ਵੀ ਆਪਾਂ ਜੱਸੀ ਨੂੰ ਕਿਸੇ ਵਧੀਆ ਡਾਕਟਰ ਨੂੰ ਦਿਖਾ ਦਿੰਦੇ ਆਂਗੇ।
ਨਾ ਫਿਰ ਦਿਖਾ ਲੈ, ਮੈਨੂੰ ਕੀ ਪੁੱਛਦੇ ਹੋ, ਪਹਿਲਾਂ ਕਿਹੜਾ ਕਦੇ ਦਿਖਾਇਆ ਨਹੀਂ। ਮੈਂ ਪੁੱਤ ਮੈਂ ਵੀ ਤਾਂ ਤੁਹਾਡੇ ਮਾਰੀ ਫਿਰਦੀ ਆ, ਤੇ ਤੋਂ ਮਗਰੋਂ ਵਿਆਹੇ ਹੋਏ ਦੋ ਦੋ ਜਵਾਕ ਚੱਕੀ ਫਿਰਦੇ ਨੇ, ਤੁਸੀਂ ਉਵੇਂ ਦੀ ਉਵੇਂ ਫਿਰਦੇ ਹੋ, ਮੇਰੇ ਤਾਂ ਕਾਲਜਾ ਮੱਚਦਾ ਦੇਖ ਕੇ।
ਓਏ ਉਹ ਤਾਂ ਠੀਕ ਆ ਮਾਂ ਤੇਰੀ ਗੱਲ।
ਨਾਲੇ ਬਾਬੇ ਨੇ ਕਿਹੜਾ ਆਪਣੇ ਤੋਂ ਪੈਸੇ ਮੰਗੇ ਨੇ, ਉਹ ਤਾਂ ਆਪਣੀ ਸ਼ਰਧ ਹੈ, ਚਾਹੇ 10 ਦਾ ਮੱਥਾ ਟੇਕੋ ਚਾਹੇ 5 ਦਾ। ਉਹ ਤਾਂ ਬਾਲਾ ਦਰਵੇਸ਼ ਬਾਬਾ ਹੈ, ਉਹ ਤਾਂ ਲੋਕਾਂ ਦੇ ਭਲੇ ਕਰਦਾ ਹੈ।
ਉਹ ਚੱਲ ਮਾਂ, ਐਂ ਕਰੀ, ਤੂੰ ਲੈ ਜੀ ਜੱਸੀ ਨੂੰ ਬਾਬੇ ਕੋਲ, ਨਾਲੇ ਤੂੰ ਕਿਹੜਾ ਫਿਰ ਸਾਡਾ ਮਾੜਾ ਸੋਚੇਂਗੀ।
ਚੱਲ ਪੁੱਤ ਮੈਂ ਤਿਆਰ ਹੋਊਂਗੀ ਸਵੇਰੇ, ਤੂੰ ਜੱਸੀ ਨੂੰ ਕਹਿ ਦੀ ਸਵੇਰੇ ਜਲਦੀ ਉੱਠ ਕੇ ਤਿਆਰ ਹੋ ਜੂਗੀ।
ਚੱਲ ਠੀਕ ਆ ਮਾਂ, ਮੈਂ ਕਹਿ ਦੂੰਗਾ ਜੱਸੀ ਨੂੰ।
ਚੰਗਾ ਪੁੱਤ। ਜੱਸੀ ਪੁੱਤ ਐਂ ਕਰ, ਚਾਹ ਪਾਣੀ ਪੀ ਲੈ ਉੱਠ ਕੇ, ਨਾਲੇ ਉੱਥੇ ਰਸੋਈ 'ਚ ਭਬੂਤੀ ਪਈ ਆ ਉਹ ਲੈ ਲਈ, ਫਿਰ ਆਪਾਂ ਬਾਬੇ ਤੇ ਜਾਣਾ, ਛੇਤੀ ਆ ਜਾ।
ਠੀਕ ਹੈ ਜੀ, ਮੈਂ ਆਉਂਦੀ ਹਾਂ।
ਭਗਤੋ।
ਹਾਂ ਬਾਬਾ ਜੀ।
ਝਾੜੂ ਪੋਚਾ ਕਰੋ, ਨਾਲੇ ਧੂਪ ਬੱਤੀ ਕਰੋ।
ਕਰ ਦਿੰਨੇ ਜੀ।
ਸੰਗਤ ਆਉਣ ਵਾਲੀ ਐ।
ਠੀਕ ਆ ਜੀ।
ਉਹ ਛੋਟੂ ਆ ਤੂਣਾ ਪਖਾਣ ਵਾਲੇ।
ਜੈ ਹੋਵੇ ਜੈ ਹੋਵੇ ਬਾਬਾ ਜੁੱਲੀ ਚੱਕ ਦੀ ਜੈ। ਜੈ ਹੋਵੇ ਜੈ ਹੋਵੇ ਬਾਬਾ ਜੁੱਲੀ ਚੱਕ ਦੀ ਜੈ। ਜੈ ਹੋਵੇ ਜੈ
ਹੋਵੇ ਬਾਬਾ ਜੁੱਲੀ ਚੱਕ ਦੀ ਜੈ। ਮੱਥਾ ਟੇਕਦੀ ਬਾਬਾ ਜੀ।
ਜੈ ਬਾਬਿਆਂ ਦੀ।
ਬਾਬਾ ਜੁੱਲੀ ਚੱਕ ਦੀ।
ਖੁਸ਼ ਰਹੋ ਬੱਚਾ, ਬੈਠੋ।
ਜਾਤੀਏ ਝਾੜੂ ਲਾ ਦੇ, ਐਂ ਕਰੀ ਨਾਲੇ ਸੱਚੇ ਦਿਲ ਨਾਲ ਲਾਈ।
ਚੰਗਾ।
ਜੈ ਹੋਵੇ ਜੈ ਹੋਵੇ ਬਾਬਾ ਜੁੱਲੀ ਚੱਕ ਦੀ ਜੈ। ਜੈ ਹੋਵੇ ਜੈ ਹੋਵੇ ਬਾਬਾ ਜੁੱਲੀ ਚੱਕ ਦੀ ਜੈ।
ਚੱਲੀਏ ਮੰਮੀ ਘਰ ਨੂੰ।
ਚੱਲਦੇ ਆ ਪੁੱਤ, ਬਾਬਾ ਜੀ ਤੋਂ ਥੋੜਾ ਪਵਾ ਲਈਏ। ਕਿਉਂ ਕਾਹਲੀ ਕਰੀ ਜਾਨੀ ਆ? ਬਹਿ ਜਾ ਹਜੇ।
ਉਹ ਬੱਚਾ ਕਰ ਲਾ ਸੇਵਾ ਬਾਬਿਆਂ ਦੀ, ਇਹ ਤਾਂ ਕਰਮ ਵਾਲੇ ਨੂੰ ਮਿਲਦੀ ਆ ਸੇਵਾ।
ਬੱਚਾ ਜੇ ਬਾਬੇ ਦੀ ਸੇਵਾ ਕਰ ਲਓਗੇ ਤਾਂ ਭਾਗ ਖੁੱਲ ਜਾਂਦੇ ਆ, ਬਹੁਤ ਭਾਗਾਂ ਨੂੰ ਮਿਲਦੀ ਆ ਸੇਵਾ ਇਹ।
ਕੋਈ ਨਾ ਬਾਬਾ ਜੀ, ਮੈਂ ਸੇਵਾ ਕਰਿਆ ਕਰੂੰ।
ਬੱਚਾ ਨਾਲੇ ਖਾਲੀ ਹੱਥ ਨਾ ਆਇਆ ਕਰੋ।
ਕਿਉਂ ਬਾਬਾ ਜੀ ਖਾਲੀ ਹੱਥ ਕਿਉਂ? ਹੱਥ 'ਚ ਸੋਟੀ ਫੜ ਕੇ ਲਿਆਇਆ ਕਰੀਏ।
ਮਾਤਾ, ਬਾਬੇ ਦਾ ਮਤਲਬ ਆ ਇੱਥੇ ਰਾਸ਼ਨ ਪਾਣੀ ਲਿਆ ਕਰੋ, ਸੰਗਤਾਂ ਵਾਸਤੇ ਲੰਗਰ ਬਣਾਉਣਾ ਆਉਂਦਾ ਹੈ।
ਬੱਚਾ ਜਿੰਨਾ ਤੇਰੀ ਨੂੰਹ ਦਾ ਵਜਨ ਆ ਉਨੀ ਕਣਕ ਡੇਕ ਕੇ ਜਾਇਆ ਇੱਥੇ, ਫੇਰ ਹੀ ਫਲ ਮਿਲੂਗਾ।
ਨਾਲੇ ਭਈ ਦਰਸ਼ਨਾ ਲੱਗੂਗੀ ਪੂਰੇ 5000 ਰੁਪਏ, ਕੱਲ ਨੂੰ ਲੈ ਕੇ ਆ ਜਿਓ।
ਠੀਕ ਹੈ ਬਾਬਾ ਜੀ, ਲੈ ਆਵਾਂਗੇ 5000 ਰੁਪਿਆ, ਨਾਲੇ ਤੜਕੇ ਕਣਕ ਡੇਗ ਜਾਂਗੇ।
ਲਓ ਬੱਚਾ, ਆ ਲਓ ਭਗੂਤੀ, ਨਾਲੇ ਜਿਹੜੀ ਪਹਿਲਾਂ ਦਿੱਤੀ ਸੀ ਆਪਦੀ ਨੂੰਹ ਨੂੰ ਦੇਈ ਜਾਨੀ ਐ।
ਹਾਂ ਬਾਬਾ ਜੀ, ਦੇ ਜਾਨੀ ਆ। ਚੰਗਾ ਬਾਬਾ ਜੀ, ਫਿਰ ਦੇਵ ਆ ਗਿਆ।
ਚੰਗਾ ਚੰਗਾ, ਜਿਉਂਦੇ ਰਹੋ।
ਜੈ ਹੋਵੇ ਜੈ ਹੋਵੇ ਬਾਬਾ ਜੁੱਲੀ ਚੱਕ ਦੀ ਜੈ। ਜੈ ਹੋਵੇ ਜੈ ਹੋਵੇ ਬਾਬਾ ਜੁੱਲੀ ਚੱਕ ਦੀ ਜੈ।
ਲੈ ਵੀ ਭਗਤੋ, ਹੁਣ ਆਉਣਗੇ ਫੁੱਲ ਨਜ਼ਾਰੇ। ਨਾਲੇ ਤਾਂ ਤੜਕੇ 5000 ਰੁਪਈਆ ਆਜੂ, ਨਾਲੇ ਕਣਕ ਆਜੂ। ਚੱਕੋ। ਉਹ ਮੈਨੂੰ ਨਹੀਂ, ਢੋਲਕੀ ਨੂੰ।
ਜੈ ਹੋਵੇ ਜੈ ਹੋਵੇ।
ਜੈ ਹੋਵੇ, ਜੈ ਹੋਵੇ ਬਾਬਾ ਦੁੱਲੀ ਚੱਕ ਦੀ ਜੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਦੋਸਤੋ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਡੀ ਨਵੀਂ ਆਉਣ ਵਾਲੀ ਹਰ ਵੀਡੀਓ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ। ਤੇ ਜੇ ਕੋਈ ਫੀਮੇਲ ਐਕਟਰ ਸਾਡੇ ਨਾਲ ਕੰਮ ਕਰਨਾ ਚਾਹੁੰਦੀ ਹੈ ਤਾਂ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੀ ਹੈ। ਬਾਕੀ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਆ ਕਰੋ। ਜਿਸ ਕਿਸੇ ਨੇ ਸਾਡੇ ਪੁਰਾਣੇ ਵੀਡੀਓ ਅਜੇ ਤੱਕ ਨਹੀਂ ਦੇਖੀਆਂ, ਉਹ ਲਿੰਕ ਤੇ ਕਲਿੱਕ ਕਰਕੇ ਸਾਡੇ ਪੁਰਾਣੇ ਵੀਡੀਓ ਜਰੂਰ ਦੇਖੋ ਜੀ।
ਤੇ ਹੁਣ ਆਪਾਂ ਬੋਲਾਂਗੇ ਪਹਿਲੇ 15 ਕਮੈਂਟ ਜਿਨ੍ਹਾਂ ਨੇ ਪਿਛਲੀ ਵੀਡੀਓ 'ਚ ਕੀਤੇ ਸੀ। ਪਹਿਲਾ ਹੈਗਾ ਜੀ ਸੀਪਾ ਸਮਰਾ, ਉਹਦੇ ਬਾਅਦ ਸਤਿਗੁਰ ਸਿੰਘ, ਖੁਸ਼ਪ੍ਰੀਤ ਸਿੰਘ, ਮਨਮੋਹਨ ਸਿੱਧੂ, ਜਸਵਿੰਦਰ ਸਿੰਘ, ਪੰਥਪ੍ਰੀਤ ਭੰਗੂ, ਗੁਰਨੂਰ ਸ਼ਰਮਾ, ਸਤਨਾਮ ਸਿੰਘ, Harman Sidhu, new Google, major Sidhu, DJ Sharma Sangrur ਤੇ ਗੋਬਿੰਦ ਕੁਮਾਰ, MSM TV news, Jot Sekhon. ਇਹ ਨੇ ਜੀ ਪਹਿਲੇ 15 ਕਮੈਂਟ। ਤੁਸੀਂ ਵੀ ਇਸ ਵੀਡੀਓ 'ਚ ਪਹਿਲੇ 15 ਕਮੈਂਟ ਕਰੋ ਤਾਂ ਜੋ ਆਪਾਂ ਅਗਲੀ ਵੀਡੀਓ 'ਚ ਤੁਹਾਡਾ ਨਾਮ ਬੋਲੀਏ। ਤੇ ਤੁਸੀਂ ਬਹੁਤ ਸੋਹਣੇ ਕਮੈਂਟ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਨਾ। ਬਹੁਤ ਸੋਹਣੀ ਸਪੋਰਟ ਆ ਗਈ। ਇਸੇ ਤਰ੍ਹਾਂ ਆਪਣੀ ਸਪੋਰਟ ਬਣਾ ਕੇ ਰੱਖੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜਿਹੜੇ ਨਵੇਂ ਆਏ ਨੇ।
ਬਾਕੀ ਇਸ ਵੀਡੀਓ ਦਾ ਅਗਲਾ ਭਾਗ ਅਸੀਂ ਅਗਲੇ ਹਫਤੇ ਪਾਵਾਂਗੇ। ਤੁਸੀਂ ਇਸ ਵੀਡੀਓ ਦਾ ਅਗਲਾ ਭਾਗ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਤਰ੍ਹਾਂ ਸਮਝ ਆ ਜੇ।
ਤੇ ਹੋਰ ਕਿਸੇ ਨੇ ਕੁਝ ਬੋਲਣਾ? ਕਿਉਂ ਤੁਹਾਡਾ ਕੀ ਹੋਇਆ?
ਬੋਲਣ ਜੋਗੇ ਛੱਡਿਆ ਤੁਸੀਂ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਪੁੱਤ ਬਣ ਕੇ ਬੰਟੀ ਐ ਨਾ ਕਰ।
ਕੋਈ ਨਾ ਬਾਬਾ ਜੀ, ਮੈਂ ਸੇਵਾ ਕਰਿਆ ਕਰੂੰਗੀ।
ਕੀ ਬਾਲਾ ਐਕਸ਼ਨ।
ਮਾਤਾ, ਬਾਬੇ ਦਾ ਮਤਲਬ ਹੈ ਡੇਰੇ ਦੇ ਵਿੱਚ।
ਮੈਂ ਤੂੰ ਵੀ ਬਾਹਲੀ ਹਿੰਡਣ ਹੈਗੀ, ਹਟਦੀ ਨਹੀਂ ਹੈਗੀ ਅੜੀਆਂ ਪਕਾਏ ਬਿਨਾਂ ਫਿਰ।
ਮੈਂ ਤੁਹਾਡੇ ਪਿੱਛੇ ਹੀ ਮੱਥਾ ਮਾਰਦੀ ਫਿਰਦੀ ਆ, ਨਾਲੇ ਕਿਹੜੀ ਮਾਂ ਨੂੰ ਨਿੰਦਾ ਆਪਣੇ ਬੱਚਿਆਂ ਦਾ? ਮੈਂ ਤਾਂ ਆਪਦੀ ਅੜੀ ਐਂ ਪਵਾਉਂਗੀ ਪਵਾਉਂਗੀ।
ਐਕਸ਼ਨ। ਉਹ ਕੋਈ ਨਾ ਬੀਬਾ,
ਇਹਦਾ ਚ ਕੋਈ ਕਸੂਰ ਨਹੀਂ।
ਤਾੜੀ ਮਾਰ ਦੋ ਤਾੜੀ।
ਉਹ ਕੋਈ ਨਾ ਬੀਬਾ, ਇਹਦੇ ਵਿੱਚ ਇਹਦਾ ਕੋਈ ਕਸੂਰ ਨਹੀਂ। ਉਹ ਮੈਂ ਵਿੱਚ ਹੋਰ ਐਡ ਕਰਦਾ ਤੇ ਉਹ ਗੱਲ ਬਣੀ ਨਹੀਂ।
ਵਿੱਚ ਐਡ ਕਰ ਕੋਈ ਫੇਰ ਨਹੀਂ ਬੋਲਿਆ ਨਾ।
ਕੋਈ ਨਾ ਬੀਬਾ, ਚੱਲ।